ਤਾਲ ਗੁਰ ਸੇਵੀਐ ਅਹਨ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਚਟੀਐ ਤੋ ਦੇਤੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿ ਸਜਣ ਸਚਾ ਪਾਤਸ਼ਾਹ ਸਿਰਸਾਂ ਹੰਦ ਜਿਸ ਪਾਸ ਬਹਿਠਿਆ ਸੋਹੀ ਹੈ ਸਵਨੰਦਾ ਵੀਸਾਹ सजन सचा पात शाह सिर सहांद जिस पास बैठ सोही सवनाद विसु सतना ਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਚੌਥਾ ਹਰ ਹਰ ਬੋੰਦ ਭਾਏ ਹਰ ਸੁਆਮੀ ਹਮ ਚਾਤਰਿਕ ਬਿਲਲ ਬਿਲਲਾਤੀ ਹਰ ਹਰ ਕਿਰਪਾ ਕਰੋ ਪ੍ਰਭ ਆਪਣੀ मुख देबो हार निम खाती हार हर बूंद पये हर स्वामी हम बेलल बेल लाती हार हर अपनी ਮੋਖ ਦੇਵੋ ਹਰਨੇ ਮਖਾਤੀ ਹਰ ਬਿਨ ਰਹਿ ਨ ਸਕੋ ਇਕ ਰਾਤੀ ਜਿਉ ਬਿਨ ਅਮਲ ਅਮਲੀ ਮਰ ਜਾਈ ਹੈ ਯੋ ਹਰ ਬਿਨ ਹਮ ਮਰ ਜਾਤੀ ਅਰਹਾਓ ਤੋਮ ਹਰ ਸਰਵਰ ਅਤ ਅਗਾਹ ਹਮ ਲਹਿਨਾ ਸਕਹਿ ਅੰਤ ਮਾਤੀ ਤੋ ਪਰ ਪਰ ਅਪਰੰਪਰ ਸੁਆਮੀ ਮਿਤ ਜਨ ਹੋ ਆਪਨ ਗਾਤੀ ਹਰ ਕੇ ਸੰਤ ਜਨ ਹਰ ਜਪਿਓ ਗੁਰ ਰੰਗ ਚਲੂਲੇ ਰਾਤੀ ਹਰ ਹਰ ਭਗਤ ਬਨੇ ਆਤ ਸੋਪ ਹਰ ਜਪਿਓ ਊਤਮ ਪਤੀ ਆਪੇ ठाकुर ਆਪੇ ਸੇਵਕ ਆਪ ਬਨਾਵ ਭੰਤੀ ਨਾਨਕ ਜਨ ਤੁਮਰੀ ਸ਼ਰਨਾਈ ਹਰ ਰਖੋ ਹੋਲਾਜ ਭਗਾਤੀ ਆਪੇ ਠਾਕੁਰ ਆਪੇ ਸੇਵਕ ਆਪ ਬਨਾਵੇ ਭੰਤੀ ਨਾਨਕ ਜਨ ਤੁਮਰੀ ਸ਼ਰਨਾਈ ਹਰ ਰਖੋ ਹੁਲਾਜ ਭਗਾਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ